ਰਾਏਕੋਟ ਦੇ ਵਿਖੇ ਸੀਐਮ bhagwant ਮਾਨ ਨੇ ਕੱਢਿਆ ਰੋਡ ਸ਼ੋਅ। ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਦੇ ਵਿੱਚ ਕੱਢਿਆ ਰੋਡ ਸ਼ੋਅ। ਸੀਐਮ bhagwant ਮਾਨ ਨੇ ਅਕਾਲੀ ਕਾਂਗਰਸੀਆਂ ਤੇ ਸਾਧੇ ਨਿਸ਼ਾਨੇ, ਮੁੱਖ ਮੰਤਰੀ ਨੇ ਮਾਨ ਵਿਰੋਧੀਆਂ ਤੇ ਸਾਧੇ ਨਿਸ਼ਾਨੇ। ਲੁਧਿਆਣਾ ਵਿਖੇ ਸੀਐਮ bhagwant ਮਾਨ ਨੇ ਕੱਢਿਆ ਰੋਡ ਸ਼ੋਅ। ਉਮੀਦਵਾਰ ਅਸ਼ੋਕ ਪਰਾਸਰ ਪੱਪੀ ਦੇ ਹੱਕ ਦੇ ਵਿੱਚ ਕੱਢਿਆ ਰੋਡ ਸ਼ੋਅ। ਲੁਧਿਆਣਾ ਦੇ ਟਿੱਬਾ ਰੋਡ ਦੇ ਵਿਖੇ ਰੋਡ ਸ਼ੋਅ, ਮੁੱਖ ਮੰਤਰੀ ਨੇ ਮਾਨ ਵਿਰੋਧੀਆਂ ਤੇ ਨਿਸ਼ਾਨੇ ਸਾਧੇ। ਪੰਜਾਬ ਵਿੱਚ ਗਰਮੀ ਦਾ ਕਹਿਰ ਜਾਰੀ। ਅਨੰਦਪੁਰ ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਗਰਮੀ ਦਾ ਅਸਰ, ਗਰਮੀ ਨੇ ਵਪਾਰੀ ਵਰਗ ਦਾ ਤੋੜਿਆ ਲੱਕ। ਦੱਸ ਦਈਏ ਗਰਮੀ ਦੇ ਚਲਦਿਆਂ ਬਾਜ਼ਾਰਾਂ ਦੇ ਵਿੱਚ ਨਹੀਂ ਆ ਰਹੇ ਲੋਕ। ਲੋਕ ਸਭਾ ਚੋਣਾਂ ਦਾ ਪੰਜਵਾਂ ਚਰਨ ਖਤਮ, ਸ਼ਾਮ ਪੰਜ ਵਜੇ ਤੱਕ ਛਪੰਜਾ ਦਸ਼ਮਲਵ ਛੇ ਅੱਠ ਫੀਸਦ ਹੋਈ VOTING। ਚਾਰ ਜੂਨ ਆਉਣਗੇ ਲੋਕ ਸਭਾ ਚੋਣਾਂ ਦੇ ਨਤੀਜੇ, ਦੇਸ਼ ਦੇ ਸੱਤ ਰਾਜਾਂ ਦੇ ਵਿੱਚ ਹੋਈ VOTING। Punjab, Haryana, Chandigarh ਦੇ ਵਿੱਚ ਗਰਮੀ ਦਾ ਕਹਿਰ, ਜਿਸ ਦਾ ਅਸਰ ਪਹਿਲਾਂ ਹੀ ਦੇਖਣ ਨੂੰ ਮਿਲ ਰਿਹਾ ਹੈ। ਬੀਤੇ ਦਿਨ ਵੱਧ ਤੋਂ ਵੱਧ ਤਾਪਮਾਨ ਚੁਤਾਲੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਡਾਇਰੈਕਟਰ ਏ ਕੇ ਸਿੰਘ ਅਨੁਸਾਰ ਅਗਲੇ ਹਫ਼ਤੇ ਤੱਕ ਇਸ ਗਰਮੀ ਤੋਂ ਰਾਹਤ ਮਿਲਣ ਦੀ ਕੋਈ ਸੰਭਾਵਨਾ ਨਹੀਂ। ਬੀਕੇਯੂ ਉਗਰਾਹਾਂ ਨੇ ਕੀਤੀ ਪ੍ਰੈਸ ਕਾਨਫਰੰਸ, ਪਟਿਆਲਾ ਦੇ ਵਿੱਚ ਹੋਵੇਗਾ ਰੋਸ ਪ੍ਰਦਰਸ਼ਨ। ਪੀਐਮ ਮੋਦੀ ਦਾ ਤੇਈ ਮਈ ਨੂੰ ਪਟਿਆਲਾ ਵਿਖੇ ਹੋਵੇਗਾ ਵਿਰੋਧ, ਵੱਡੀ ਗਿਣਤੀ ਦੇ ਵਿੱਚ ਕਿਸਾਨ ਕਰਨਗੇ ਸ਼ਿਰਕਤ। ਪੰਜਾਬ ਵਿਸ਼ੇਸ਼ ਦੇ ਸਵਾਗਤ ਹੈ ਤੁਹਾਡਾ, ਮੈਂ ਹਾਂ ਤੁਹਾਡੇ ਨਾਲ ਅੰਜਲੀ ਯਾਦਵ ਤੇ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇਸ ਵਕਤ ਦੀ ਕੁਝ ਵਿਸ਼ੇਸ਼ ਖਬਰਾਂ ਦੇ ਨਾਲ। ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਤੇਰਾਂ ਜ਼ੀਰੋ ਦੇ ਤਹਿਤ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਇਸੇ ਦੇ ਤਹਿਤ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਖੇ ਰਾਏਕੋਟ ਦੇ ਵਿਖੇ ਜਿਹੜਾ ਹੈ ਮੁੱਖ ਮੰਤਰੀ bhagwant ਮਾਨ ਨੇ ਰੋਡ ਸ਼ੋਅ ਕੱਢਿਆ। ਇਹ ਰੋਡ ਸ਼ੋਅ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਦੇ ਵਿੱਚ ਕੱਢਿਆ ਗਿਆ। ਐਸੇ ਦੌਰਾਨ ਮੁੱਖ ਮੰਤਰੀ bhagwant ਮਾਨ ਨੇ ਅਕਾਲੀ ਕਾਂਗਰਸੀਆਂ ਤੇ ਵੀ ਨਿਸ਼ਾਨੇ ਸਾਧੇ।
ਇੱਕ ਤਰੀਕ ਨੂੰ ਜਦੋਂ ਜਾਓਗੇ, ਮਸ਼ੀਨ ਵਾਲਾ ਜਿਹੜਾ ਬਟਨ ਹੈ ਉਹ ਤਿੰਨ ਨੰਬਰ ਤੇ ਹੈ, ਆਉਣਾ ਆਪਾਂ ਪਹਿਲੇ ਨੰਬਰ ਤੇ। ਇਹ ਵਾਅਦਾ ਕਰਦੇ ਹੋ? ਫਿਰ ਰਾਏਕੋਟ ਵਾਲਿਆਂ ਵੱਲੋਂ ਹਾਂ ਹੀ ਸਮਝੀਏ। ਸੋ ਵੀਰੋ, ਜਦੋਂ ਚਾਰ ਤਰੀਕ ਨੂੰ ਰਿਜ਼ਲਟ ਆਉਣਗੇ, ਜਦੋਂ ਤੇਰਾਂ ਜ਼ੀਰੋ ਹੋ ਜਾਊਗਾ, ਉਹ ਤੋਂ ਬਾਅਦ ਉਹ ਤੋਂ ਬਾਅਦ ਜਿਹੜੇ ਮੈਂ ਫ੍ਰੀ ਮਾਈਂਡ ਹੋ ਕੇ ਕੰਮ ਕਰਨੇ ਆ ਨਾ, ਬਹੁਤ ਕੁਝ ਸੋਚੀ ਬੈਠਾ ਪੰਜਾਬ ਵਾਸਤੇ, ਪਰ ਆ ਜਿਹੜੇ ਵਿਰੋਧੀ ਧਿਰ ਵਾਲੇ ਤੜਕੇ ਗਾਲਾਂ ਕੱਢਣ ਲੱਗ ਜਾਂਦੇ ਆ, ਤੜਕੇ ਕੋਈ ਗੁੰਮਰਾਹ ਕਰਨ ਲੱਗ ਜਾਂਦੇ ਆ ਲੋਕਾਂ ਨੂੰ, ਉਹਨਾਂ ਦੇ ਸਾਰਿਆਂ ਦੇ ਮੂੰਹ ਬੰਦ ਕਰੋ। ਉਸ ਤੋਂ ਬਾਅਦ ਕੰਮ ਕੌਣ ਕਰੂਗਾ? ਤੁਸੀਂ ਤੇ ਅਸੀਂ। ਮਤਲਬ ਆਪਾਂ ਦੋਨੇ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਇਹਨਾਂ ਦੇ ਮੂੰਹ ਬੰਦ ਹੋ ਜਾਣਗੇ। ਤੁਸੀਂ ਸ਼ਰਤ ਲਾ ਲਿਓ, ਚਾਰ ਤਰੀਕ ਨੂੰ ਇਹਨਾਂ ਦੇ ਬਿਆਨ ਆਉਣਗੇ, ਹਾਂਜੀ ਅਸੀਂ ਆਪਣੀ ਪਾਰਟੀ ਦੇ ਵਿੱਚ ਇਹਦਾ ਮੰਥਨ ਕਰਾਂਗੇ, ਇਹ ਤੇਰਾਂ ਦੀਆਂ ਤੇਰਾਂ ਕਿਉਂ ਹਾਰੇ। ਇਹ ਇਹਨਾਂ ਦਾ ਸਾਲ ਲੰਘ ਜਾਣਾ ਮੰਥਨ 'ਚ, ਉਦੋਂ ਬਾਅਦ ਮੰਥਨ ਤੋਂ ਬਾਅਦ ਇਹ ਲੜਨਗੇ, ਦੋ ਸਾਲ ਇਹਨਾਂ ਦੇ ਲੜਾਈ 'ਚ ਲੰਘ ਜਾਣੇ ਆ, ਓਨੇ ਚਿਰ 'ਚ ਆਪਾਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਣਾ। ਇਸ ਵਕਤ ਪੰਜਾਬ ਦੇ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਰੋੜਾ ਇਹ ਨੇ, ਆ ਤੜਕੇ ਜਿਹੜੇ ਲੱਗ ਜਾਂਦੇ ਆ, ਆ ਖੈਰਾ, ਬਾਜਵਾ, ਬੜਿੰਗ, ਤੜਿੰਗ, ਪਤਾ ਨਹੀਂ ਕੀ ਕੀ ਹੈ। ਜਦੋਂ ਜਦੋਂ ਇੱਕ ਤਰੀਕ ਨੂੰ ਜਾਓਗੇ ਰਾਏਕੋਟ ਵਾਲਿਓ, ਇੱਕ ਤਰੀਕ ਨੂੰ ਜਦੋਂ ਪੋਲਿੰਗ ਬੂਥ ਤੇ ਜਾਓਗੇ, ਝਾੜੂ ਵਾਲਾ ਬਟਨ ਦੱਬੋਗੇ ਤਾਂ ਮਸ਼ੀਨ ਚੋਂ ਇੱਕ ਐਦਾਂ ਦੀ ਆਵਾਜ਼ ਆਊਗੀ। ਤੁਸੀਂ ਚੁੱਪ ਰਹੋ, ਤੁਸੀਂ ਚੁੱਪ ਰਹੋ, ਆਵਾਜ਼ ਸੁਣਿਓ। ਜਦੋਂ ਇੱਕ ਤਰੀਕ ਨੂੰ ਬਟਨ ਦੱਬੋਗੇ ਐਦਾਂ ਦੀ ਆਵਾਜ਼ ਆਊਗੀ। ਆਵਾਜ਼ ਆਵਾਜ਼ ਉੱਚੀ ਕਰ। ਇਹਨੂੰ ਤੁਸੀਂ ਮਸ਼ੀਨ ਦੀ ਆਵਾਜ਼ ਨਾ ਸਮਝਿਓ, ਇਹਨੂੰ ਅਕਾਲੀਆਂ, ਕਾਂਗਰਸੀਆਂ, ਬੀਜੇਪੀ ਵਾਲਿਆਂ ਦੀਆਂ ਚੀਕਾਂ ਸਮਝਿਓ। ਸਮਝ ਗਏ? ਤੁਹਾਨੂੰ ਪੈਸੇ ਦੇਣ ਆਉਣਗੇ ਇਹ। ਆ ਹੁਣ ਅਗਲੇ ਹਫਤੇ, ਆਹ ਹਫਤਾ ਜਿਹੜਾ ਇਹਨਾਂ ਦਾ ਪੈਸੇ ਵੰਡਣ ਦਾ ਹੈ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਪੈਸੇ ਦੇਣ ਆਏ ਮਨਾ ਨਹੀਂ ਕਰਨਾ। ਲੱਛਮੀ ਨਹੀਂ ਮੋੜਦੇ ਹੁੰਦੇ ਘਰੇ ਆਈ। ਓਏ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ। ਉਹ ਪੈਸੇ ਫੜ ਲਿਓ ਤੇ ਇਹਨਾਂ ਨੂੰ ਕਹਿ ਦਿਓ ਵੀ ਹਾਂ।
ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਹੈ, ਬੜਾ ਸਮਝਦਾਰ ਇਲਾਕਾ ਬਈ, ਸਾਰੇ ਹੀ ਸਮਝ ਗਏ। ਇਹਨਾਂ ਨੇ ਆਪਣੀਆਂ ਬਹੁਤ ਚੀਕਾਂ ਕਢਾਈਆਂ ਯਾਰ, ਤਿੰਨ ਪੀੜ੍ਹੀਆਂ ਦੀ ਭੜਾਸ ਪਈ ਆ ਕੱਢਣ ਵਾਲੀ ਹਜੇ। ਹਜੇ ਤਾਂ ਦੋ ਸਾਲਾਂ ਦੇ ਕੰਮ ਗਿਣਾਉਣਾ। ਤਰਤਾਲੀ ਹਜ਼ਾਰ ਨੌਕਰੀਆਂ, ਬਿਜਲੀ ਦੇ ਬਿੱਲ ਫ੍ਰੀ, ਥਰਮਲ ਪਲਾਂਟ ਖਰੀਦ ਲਿਆ, ਰਾਸ਼ਨ ਘਰੇ ਮਿਲੂ, ਕਣਕ ਮਿਲੂ। ਜੇ ਆਟਾ ਕੋਈ ਨਹੀਂ ਚਾਹੁੰਦਾ ਨੋ ਪ੍ਰੋਬਲਮ, ਹੰਡਰਡ ਪਰਸੈਂਟ ਘਰ ਕਹਿੰਦੇ ਨੇ ਸਾਨੂੰ ਕਣਕ ਦਿਓ, ਔਰ ਕਣਕ ਵੀ ਉਹ ਮਿਲੂ ਜਿਹੜੀ ਆ ਪਿਛਲੇ ਹਫਤੇ ਮੰਡੀ ਚ ਆਈ ਸੀ, ਜਮਾ ਨਵੀਂ ਤਾਜ਼ਾ ਕਣਕ ਮਿਲੂਗੀ, ਕੋਈ ਸੁਸਰੀ ਵਾਲੀ ਜਾਂ ਮਿੱਟੀ ਵਾਲੀ ਕਣਕ ਨਹੀਂ ਦੇਣੀ। ਸੋ ਲੋਕਤੰਤਰ ਬਚਾਉਣਾ।
ਤੇ ਆਪ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਜਾਰੀ ਹੈ। ਇਸੇ ਦੇ ਤਹਿਤ ਹੀ ਅੱਜ ਲੁਧਿਆਣਾ ਦੇ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਡ ਸ਼ੋਅ ਕੱਢਿਆ। ਇਹ ਰੋਡ ਸ਼ੋਅ ਲੁਧਿਆਣਾ ਤੋਂ ਉਮੀਦਵਾਰ ਅਸ਼ੋਕ ਪਰਾਸਰ ਪੱਪੀ ਦੇ ਹੱਕ ਦੇ ਵਿੱਚ ਕੱਢਿਆ ਗਿਆ। ਇਹ ਰੋਡ ਸ਼ੋਅ ਲੁਧਿਆਣਾ ਦੇ ਟਿੱਬਾ ਰੋਡ ਦੇ ਵਿਖੇ ਕੱਢਿਆ ਗਿਆ ਤੇ ਇਸ ਦੌਰਾਨ ਮੁੱਖ ਮੰਤਰੀ ਨੇ ਮਾਨ ਵਿਰੋਧੀਆਂ ਤੇ ਵੀ ਨਿਸ਼ਾਨੇ ਸਾਧੇ।
ਇੱਥੇ ਵੀ ਆਉਂਦਾ ਹੁੰਦਾ ਸੀ, ਮਨ ਚ ਲੁਧਿਆਣੇ ਬਾਰੇ ਰਚਿਆ ਪਿਆ, ਕਿਉਂਕਿ ਮੇਰੀ ਕਰਮ ਭੂਮੀ ਹੈ। ਮੈਂ ਕਲਾਕਾਰ ਬਣਨ ਵਾਸਤੇ ਇੱਥੇ ਆਇਆ ਸੀ। ਮੈਂ ਉਧਰ ਅਗਰ ਨਗਰ ਵਾਲੀ ਸਾਈਡ ਤੇ ਰਹਿੰਦਾ ਹੁੰਦਾ ਸੀ, ਆਦਰਸ਼ ਕਲੋਨੀ, ਅਗਰ ਨਗਰ, ਭਾਈ ਰਣਧੀਰ ਸਿੰਘ ਨਗਰ, ਭਾਈ ਰਾਜਗੁਰੂ ਨਗਰ, ਇੱਥੇ ਵੀ ਆਉਂਦਾ ਹੁੰਦਾ ਸੀ। ਭਦੌੜ ਹਾਊਸ, ਚੌੜਾ ਬਾਜ਼ਾਰ, ਸਭ ਮੈਂ ਗਾਹੇ ਹੋਏ ਇਲਾਕੇ। ਸੋ ਮੇਰੀ ਕਰਮ ਭੂਮੀ ਹੈ। ਸੋ ਮੈਂ ਚਾਹੁੰਦਾ ਮੇਰੀ ਕਰਮ ਭੂਮੀ, ਜੇ ਮੇਰੇ ਹੱਥ 'ਚ ਕੋਈ ਪੈਨਸਲ ਹੈ, ਜੇ ਹੱਥ 'ਚ ਕੋਈ ਤਾਕਤ ਹੈ, ਤਾਂ ਮੈਂ ਕਰਮ ਭੂਮੀ ਵਾਸਤੇ ਚਲਾਵਾਂ ਤੇ ਇਹਨੂੰ ਸਭ ਤੋਂ ਖੂਬਸੂਰਤ ਬਣਾਵਾਂ, ਤਾਂ ਕਿ ਜਿਹੜਾ ਵਪਾਰੀ ਬਾਹਰੋਂ ਕਿਹੜਾ ਲੁਧਿਆਣੇ ਆਉਂਦਾ ਉਹ ਦੁਬਾਰਾ ਜਾਵੇ ਨਾ, ਬਲਕਿ ਆਪਣੇ ਗੁਆਂਢੀ ਨੂੰ ਬੁਲਾਵੇ ਕਿ ਤੂੰ ਵੀ ਇੱਥੇ ਆ ਜਾ। ਵੀਰੋ ਵੀਰੋ ਇੰਨੀ ਭਾਰੀ ਗਿਣਤੀ ਦੇ ਵਿੱਚ ਤੁਹਾਡਾ ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ। ਗਰਮੀ ਬਹੁਤ ਹੈ, ਇਸ ਵਕਤ ਵੀ ਚੁਤਾਲੀ ਡਿਗਰੀ ਹੈ। ਬਾਜ਼ਾਰਾਂ ਚ ਆਉਣਾ, ਆਪਣੀਆਂ ਬਾਲਕੋਨੀਆਂ, ਮਕਾਨਾਂ, ਦੁਕਾਨਾਂ ਚੋਂ ਬਾਹਰ ਨਿਕਲ ਕੇ ਬੱਚਿਆਂ ਸਮੇਤ ਆਉਣਾ, ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਦਿਲੋਂ ਪਿਆਰ ਕਰਦੇ ਹੋ। ਬੱਚਿਆਂ ਨੂੰ ਖੁਸ਼ਖਬਰੀ ਦੇ ਦਿਓ, ਮਾਪਿਆਂ ਨੂੰ ਵੀ ਖੁਸ਼ਖਬਰੀ ਕਿ ਗਰਮੀ ਪੈ ਰਹੀ ਹੈ, ਅਸੀਂ ਫਿਰ ਗਰਮੀ ਦੀਆਂ ਛੁੱਟੀਆਂ ਕੱਲ੍ਹ ਤੋਂ ਹੀ ਕਰਤੀਆਂ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਬੱਚੇ ਬਾਰਾਂ ਇੱਕ ਵਜੇ ਦੋ ਵਜੇ ਆਉਂਦੇ ਆ, ਤਾਂ ਮਾਪਿਆਂ ਨੂੰ ਵੀ ਜਦੋਂ ਲੈ ਕੇ ਆਉਣਾ ਪੈਂਦਾ ਥੋੜ੍ਹਾ ਜਿਹਾ ਬੱਚਿਆਂ ਨੂੰ। ਪਰ ਮੇਰੀ ਬੇਨਤੀ ਹੈ ਬੱਚਿਆਂ ਨੂੰ ਇਹ ਕਹਿ ਦਿਓ ਕਿ ਛੁੱਟੀਆਂ ਦਾ ਮਤਲਬ ਇਹ ਨਹੀਂ ਹੈਗਾ ਬਾਹਰ ਘੁੰਮ ਘੁੰਮ ਕੇ ਖੇਡ ਖੇਡ ਕੇ ਗਰਮੀ ਲਵਾ ਲੈਣ, ਪੜ੍ਹਨ ਵੀ ਉਹ। ਦਸ ਦਿਨ ਛੁੱਟੀਆਂ ਵਧਾਈਆਂ ਨੇ। ਪਰ ਵੀਰੋ, ਆਹ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ, ਇਹਦਾ ਦੁਨੀਆ ਦੀ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਜੀ। ਇਹਨੂੰ ਤੁਸੀਂ ਕਿਸੇ ਭਾਅ ਨਹੀਂ ਵੇਚ ਸਕਦੇ। ਇਹ ਅਨਮੋਲ ਚੀਜ਼ ਹੈ, ਅਨਮੋਲ ਚੀਜ਼ ਹੈ, ਇਹਨੂੰ ਕਿਸੇ ਭਾਅ ਨਹੀਂ, ਇਹਦੀ ਤਾਂ ਬਿਲਕੁਲ ਹੀ ਕੀਮਤ ਨਹੀਂ। ਜਿਹੜੇ ਜਿਹੜਾ ਤੁਸੀਂ ਸਿਰ ਤੇ ਫੁੱਲ ਸਿੱਟ ਰਹੇ ਹੋ, ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦੇ। ਆਰਾਮ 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 ਆਰਾਮ, ਰੁਕ ਜਾਓ। ਸੋ ਵੀਰੋ, ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦਾ ਪਿਆਰ। ਉਹ ਤਾਂ ਵਿਚਾਰੇ ਹੈਲਮਟ ਲੈ ਕੇ ਜਾਣ ਵਾਲੀ ਹਲ ਹਾਲਤ ਹੋਈ ਪਈ ਹੈ। ਬਾਈ ਜੀ ਕਹਿ ਲਓ ਜੀ, ਬਾਈ ਜੀ ਕਹਿ ਲਓ। ਇਹ ਕਹਿੰਦਾ ਪਹਿਲਾ ਮੁੱਖ ਮੰਤਰੀ ਜਿਹਨੂੰ ਬਾਈ ਜੀ ਕਹਿ ਲੈਂਦੇ ਆ, ਕਿਉਂਕਿ ਮੈਂ ਤੁਹਾਡੇ ਚੋਂ ਹੀ ਆ। ਪਹਿਲਾਂ ਵਾਲੇ ਤਾਂ ਕਾਕਾ ਜੀ, ਸਾਹਿਬ ਜੀ, ਮਹਾਰਾਜਾ ਸਾਹਿਬ ਜੀ, ਛੋਟੇ ਰਾਜਾ ਸਾਹਿਬ ਜੀ, ਬੀਬਾ ਜੀ, ਛੋਟੇ ਬੀਬਾ ਜੀ। ਆ ਪਹਿਲੀ ਵਾਰ ਹੈ ਬਾਈ ਜੀ, ਕਿਵੇਂ ਹੋ? ਠੀਕ ਆ। ਪੱਪੀ ਆਪਣਾ ਨੰਬਰ ਕਿੰਨੇ ਨਵੇਂ ਨੰਬਰ ਤੇ ਆਪਣਾ ਬਟਨ? ਪਰਮਾਤਮਾ ਨੇ ਦੇਖੋ ਤੁਹਾਨੂੰ ਕਿੰਨਾ ਸੌਖਾ ਕਰਤਾ ਕੰਮ ਲੁਧਿਆਣੇ ਵਾਲਿਆਂ ਦਾ। ਬਟਨ ਤੇ ਵੀ ਜਿਹੜਾ ਮਸ਼ੀਨ 'ਚ ਆ ਉਹ ਵੀ ਬਟਨ ਇੱਕ ਨੰਬਰ ਤੇ ਹੈ, ਆਉਣਾ ਵੀ ਇੱਕ ਨੰਬਰ ਤੇ ਹੀ ਹੈ।
ਤੇ ਲੋਕ ਸਭਾ ਚੋਣਾਂ ਦਾ ਪੰਜਵਾਂ ਚਰਨ ਖਤਮ ਹੋ ਚੁੱਕਿਆ ਹੈ। ਸ਼ਾਮ ਪੰਜ ਵਜੇ ਤੱਕ ਛਪੰਜਾ ਦਸ਼ਮਲਵ ਛੇ ਅੱਠ ਫੀਸਦ VOTING ਹੋਈ ਹੈ। ਦੱਸਦੇ ਕਿ ਚਾਰ ਜੂਨ ਨੂੰ ਲੋਕ ਸਭਾ ਚੋਣਾਂ ਦੇ ਨਤੀਜੇ ਆਉਣਗੇ ਤੇ ਦੇਸ਼ ਦੇ ਸੱਤ ਰਾਜਾਂ ਦੇ ਵਿੱਚ VOTING ਹੋਈ, ਜਿਨ੍ਹਾਂ ਦੇ ਵਿੱਚ ਕਿ ਯੂਪੀ, ਬਿਹਾਰ, ਮਹਾਰਾਸ਼ਟਰ, ਬੰਗਾਲ, ਕਸ਼ਮੀਰ, ਲਦਾਖ ਸ਼ਾਮਲ ਸਨ। ਤੇ ਮਹਾਰਾਸ਼ਟਰ ਦੇ ਵਿੱਚ ਆਪਣਾ ਵੋਟ ਪਾਉਣ ਦੇ ਲਈ ਕਈ ਫਿਲਮੀ ਹਸਤੀਆਂ ਨਜ਼ਰ ਆਈਆਂ। ਦੱਸਦੇ ਕਿ ਦੇਸ਼ ਦੇ ਸੱਤ ਰਾਜਾਂ ਦੇ ਵਿੱਚ VOTING ਹੋਈ ਹੈ। ਹੇਮਾ ਮਾਲਿਨੀ ਦੇ ਨਾਲ ਉਹਨਾਂ ਦੀ ਬੇਟੀ, ਇਸ ਦੇ ਨਾਲ ਹੀ ਧਰਮਿੰਦਰ ਤੇ ਹੋਰ ਵੀ ਜਿਹੜੇ ਫਿਲਮੀ ਸਿਤਾਰੇ ਨੇ, ਉਹਨਾਂ ਆਪਣਾ ਆਪਣਾ ਵੋਟ ਪਾਉਣ ਦੇ ਲਈ VOTING centre ਤੇ ਪਹੁੰਚੇ।
ਤੇ ਪੰਜਾਬ ਦੇ ਵਿੱਚ ਪਾਰਾ ਸਿਖਰਾਂ ਉੱਤੇ ਹੈ। ਗਰਮੀ ਤੇ ਲੂ ਨੇ ਲੋਕਾਂ ਦੀ ਬੱਸ ਕਰਵਾਈ ਹੋਈ ਹੈ। ਇਸੇ ਦੌਰਾਨ ਹੀ ਸ਼੍ਰੀ ਅਨੰਦਪੁਰ ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਗਰਮੀ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਇਸ ਦਾ ਸਿੱਧਾ ਅਸਰ ਵਪਾਰ ਤੇ ਵੀ ਪੈ ਰਿਹਾ ਹੈ। ਵਪਾਰ ਮੰਡਲ ਦੇ ਪ੍ਰਧਾਨ ਇੰਦਰਜੀਤ ਸਿੰਘ ਅਰੋੜਾ ਨੇ ਕਿਹਾ ਕਿ ਸਿਖਰਾਂ ਤੇ ਜਿਹੜਾ ਹੈ ਗਰਮੀ ਪੈ ਰਹੀ ਹੈ ਤੇ ਵਪਾਰੀ ਵਰਗ ਦਾ ਜਿਹੜੀ ਕਮਰ ਹੈ ਉਸਨੇ ਤੋੜੀ ਹੋਈ ਹੈ। ਆਮ ਲੋਕਾਂ ਗਰਮੀ ਦੇ ਚਲਦੇ ਬਾਜ਼ਾਰਾਂ ਦੇ ਵਿੱਚ ਨਜ਼ਰ ਨਹੀਂ ਆ ਰਹੇ ਨੇ ਤੇ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਦੇ ਕਾਰਨ ਬਾਜ਼ਾਰਾਂ ਦੇ ਵਿੱਚ ਹੋਰ ਵੀ ਰੌਣਕ ਘੱਟ ਦੇਖਣ ਨੂੰ ਮਿਲ ਰਹੀ ਹੈ।
ਦੇਖੋ ਜੀ, ਗਰਮੀ ਦਾ ਬਹੁਤ ਜ਼ਿਆਦਾ ਬਾਜ਼ਾਰ 'ਤੇ ਅਸਰ ਹੈ। ਲੂ ਵਗ ਰਹੀ ਹੈ, ਆਉਣਾ ਜਾਣਾ ਜਿਹੜੇ ਗਾਹਕ ਹੈ ਉਹ ਪਸੰਦ ਨਹੀਂ ਕਰਦੇ ਬਾਜ਼ਾਰ 'ਚ। ਦੁਕਾਨਦਾਰ ਵਿਹਲੇ ਬੈਠੇ ਹੋਏ ਹੈ। ਬਹੁਤ ਜ਼ਿਆਦਾ ਬਾਜ਼ਾਰ 'ਚ ਤੁਸੀਂ ਦੇਖੋ, ਜਿੱਦਾਂ ਬਾਜ਼ਾਰ 'ਚ ਪਹਿਲਾਂ ਚਹਿਲ ਪਹਿਲ ਹੁੰਦੀ ਸੀ, ਥੱਲੇ ਤੱਕ ਕੋਈ ਵੀ ਦੁਕਾਨਦਾਰ ਸਾਰੇ ਵਿਹਲੇ ਬੈਠੇ ਆ, ਗਾਹਕ ਬਿਲਕੁਲ ਨਹੀਂ ਹੈ, ਗਾਹਕ ਬਿਲਕੁਲ ਨਾ ਦੇ ਬਰਾਬਰ ਹੈ ਜੀ। ਇਸ ਕਰਕੇ ਸਾਡੇ ਬਾਜ਼ਾਰ ਨੇ ਵੀ ਫੈਸਲਾ ਕੀਤਾ ਵੀ ਜੂਨ ਮਹੀਨੇ 'ਚ ਸਤਾਈ, ਅਠਾਈ, ਉਨੱਤੀ, ਤੀਹ ਨੂੰ ਜੋ ਸਾਡਾ ਬਾਜ਼ਾਰ ਹੈ ਸ਼੍ਰੀ ਅਨੰਦਪੁਰ ਸਾਹਿਬ ਮੇਨ ਬਾਜ਼ਾਰ, ਚੋਈ ਬਾਜ਼ਾਰ, ਅੱਡਾ ਮਾਰਕੀਟ, ਪੁੱਡਾ ਮਾਰਕੀਟ, ਨਵੀਂ ਆਬਾਦੀ, ਇਹ ਸਾਰਾ ਬਾਜ਼ਾਰ ਬੰਦ ਰਹੂਗਾ ਜੀ। ਸਰਬਸੰਮਤੀ ਨਾਲ ਸਾਰੇ ਬਾਜ਼ਾਰ ਵਾਲਿਆਂ ਨੇ ਫੈਸਲਾ ਕੀਤਾ ਵੀ ਗਰਮੀਆਂ ਦੀ ਛੁੱਟੀਆਂ ਕੀਤੀਆਂ ਜਾਣਗੀਆਂ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜਾ ਇਹ ਗਰਮੀ ਦਾ ਮੌਸਮ ਹੈ, ਇਸ ਸਾਲ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ ਅਤੇ ਉਹਦਾ ਵਪਾਰ 'ਤੇ ਮਾੜਾ ਅਸਰ ਪੈ ਰਿਹਾ ਅਤੇ ਕਿਉਂਕਿ ਲੋਕ ਇੰਨੀ ਗਰਮੀ 'ਚ ਘਰਾਂ ਤੋਂ ਨਹੀਂ ਨਿਕਲਦੇ ਅਤੇ ਸਕੂਲਾਂ 'ਚ ਵੀ ਅੱਜ ਤੋਂ ਸਵੇਰ ਕੱਲ੍ਹ ਤੋਂ ਛੁੱਟੀਆਂ ਕਰਤੀਆਂ ਸਰਕਾਰ ਨੇ, ਉਹਦੇ ਨਾਲ ਹੋਰ ਵੀ ਹੋਰ ਵੀ ਮੰਦਾ ਪੈਣ ਦੇ ਆਸਾਰ ਹਨ, ਕਿਉਂਕਿ ਜਿਹੜੇ ਬੱਚੇ ਵੀ ਘਰਾਂ 'ਚ ਹੀ ਰਹਿਣਗੇ, ਮਾਂ ਪਿਓ ਵੀ ਨਹੀਂ ਨਿਕਲਦੇ ਅਤੇ ਗਰਮੀ ਦਿਨੋਂ ਦਿਨ ਵੱਧ ਰਹੀ ਹੈ। ਅਤੇ ਵਪਾਰ ਮੰਡਲ ਵੱਲੋਂ ਵੀ ਫੈਸਲਾ ਕੀਤਾ ਗਿਆ ਕਿ ਸਤਾਈ, ਅਠਾਈ, ਉਨੱਤੀ, ਤੀਹ ਜੂਨ ਨੂੰ ਗਰਮੀਆਂ ਦੀਆਂ ਛੁੱਟੀਆਂ ਕੀਤੀਆਂ ਜਾਣ ਤਾਂ ਜੋ ਵਪਾਰੀ ਵੀ ਘੁੰਮ ਸਕਣ।
ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਲਗਾਤਾਰ ਗਰਮੀ ਪੈ ਰਹੀ ਹੈ। ਇਸ ਦਾ ਅਸਰ ਪਹਿਲਾਂ ਹੀ ਵੇਖਣ ਨੂੰ ਮਿਲ ਰਿਹਾ ਹੈ। ਬੀਤੇ ਦਿਨ ਵੱਧ ਤੋਂ ਵੱਧ ਤਾਪਮਾਨ ਜਿਹੜਾ ਹੈ ਚੁਤਾਲੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਸੀ ਤੇ ਹੁਣ ਮੌਸਮ ਵਿਭਾਗ ਦੇ ਡਾਇਰੈਕਟਰ ਏ ਕੇ ਸਿੰਘ ਨੇ ਕਿਹਾ ਹੈ ਕਿ ਅਗਲੇ ਹਫ਼ਤੇ ਤੱਕ ਇਸ ਗਰਮੀ ਤੋਂ ਰਾਹਤ ਮਿਲਣ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ ਹੈ। ਲੋਕ ਭਿਆਨਕ ਗਰਮੀ ਤੋਂ ਬਚਣ ਦੇ ਲਈ ਆਪਣੇ ਘਰਾਂ ਨੂੰ ਨਜ਼ਰਬੰਦ ਰੱਖਣ ਤੇ ਇਸ ਦੇ ਨਾਲ ਹੀ ਲੋਕ ਜਿਹੜੇ ਨੇ ਘਰ ਤੋਂ ਬਾਹਰ ਜਾਣ ਦੇ ਲਈ ਪੂਰੀ ਸਾਵਧਾਨੀ ਰੱਖਣ। ਐਸਐਸਪੀ ਦਫ਼ਤਰ ਪਟਿਆਲਾ ਦੇ ਵਿਖੇ ਪੀੜਤ ਪਰਿਵਾਰ ਨੇ ਆਰੋਪੀਆਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਪਟਿਆਲਾ ਦੀ ਪ੍ਰੋਫੈਸਰ ਕਲੋਨੀ ਦੇ ਵਿੱਚ ਅਜੇ ਕੁਮਾਰ ਨਾਮਕ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਸੀ। ਪੁਲਿਸ ਨੇ ਹੁਣ ਆਰੋਪੀਆਂ ਦੇ ਖਿਲਾਫ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਸੀ, ਪਰ ਉਸ ਦੇ ਬਾਵਜੂਦ ਵੀ ਆਰੋਪੀ ਜਿਹੜਾ ਹੈ ਗ੍ਰਿਫਤਾਰ ਨਹੀਂ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਪਰਿਵਾਰ ਨੇ ਹੁਣ ਜਲਦ ਕਾਰਵਾਈ ਦੀ ਮੰਗ ਕੀਤੀ ਹੈ।
ਪਟਿਆਲਾ ਦੇ ਵਿੱਚ ਦੋ ਬੱਚੇ ਲਾਪਤਾ ਹੋਏ ਨੇ। ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਦੇ ਅਨੁਸਾਰ ਸਤਰਾਂ ਮਈ ਨੂੰ ਦੋ ਬੱਚੇ ਪਟਿਆਲਾ ਤੋਂ ਅਯੋਧਿਆ ਰਾਮ ਮੰਦਿਰ ਦਰਸ਼ਨਾਂ ਦੇ ਲਈ ਰਵਾਨਾ ਹੋਏ ਸਨ, ਜੋ ਕਿ ਲਾਪਤਾ ਹੋ ਗਏ ਨੇ। ਅਠਾਰਾਂ ਮਈ ਨੂੰ ਲਾਪਤਾ ਹੋਏ ਦੋ ਬੱਚਿਆਂ ਦੇ ਕੱਪੜੇ ਨਦੀ ਕਿਨਾਰੇ ਮਿਲੇ ਨੇ, ਜਿਸ ਤੋਂ ਬਾਅਦ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਚਿੰਤਾ ਦਾ ਮਾਹੌਲ ਹੈ। ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੇ ਕਿ ਦੋ ਬੱਚੇ ਪਟਿਆਲਾ ਦੇ ਨੇ ਜੋ ਕਿ ਗਾਇਬ ਹੋ ਚੁੱਕੇ ਨੇ। ਪੀੜਤ ਪਰਿਵਾਰ ਨੇ ਕਿਹਾ ਹੈ ਕਿ ਦੋ ਬੱਚੇ ਜਿਹੜੇ ਨੇ ਉਹਨਾਂ ਦੇ ਘਰ ਦੇ ਅਯੋਧਿਆ ਰਾਮ ਮੰਦਿਰ ਦਰਸ਼ਨ ਦੇ ਲਈ ਨਿਕਲੇ ਸਨ, ਉਸ ਤੋਂ ਬਾਅਦ ਉਹ ਵਾਪਸ ਨਹੀਂ ਪਰਤੇ ਨੇ। ਉਹਨਾਂ ਦੋਵੇਂ ਬੱਚਿਆਂ ਦੇ ਜਿਹੜੇ ਕੱਪੜੇ ਨੇ ਉਹ ਨਦੀ ਦੇ ਵਿੱਚ ਮਿਲੇ ਨੇ, ਜਿਸ ਤੋਂ ਬਾਅਦ ਕਿ ਪਰਿਵਾਰ ਚਿੰਤੇ ਦੇ ਵਿੱਚ ਹੈ। ਤੇ ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਦਿਨ ਦਹਾੜੇ ਮੋਬਾਈਲ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਇੱਕ ਨੌਜਵਾਨ ਦੁਕਾਨ ਅੰਦਰ ਵੜ ਕੇ ਦੁਕਾਨ ਮਾਲਕ ਦਾ ਫੋਨ ਚੁੱਕ ਕੇ ਫਰਾਰ ਹੋ ਗਿਆ। ਇਸ ਚੋਰੀ ਦੀ ਘਟਨਾ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਫਿਲਹਾਲ ਦੁਕਾਨ ਮਾਲਕ ਦੇ ਵੱਲੋਂ ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤੇ ਨਵਾਂ ਸ਼ਹਿਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸਦੇ ਕਿ ਇਸੇ ਦੇ ਤਹਿਤ ਪੁਲਿਸ ਨੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਫੜੇ ਗਏ ਨੌਜਵਾਨਾਂ ਦੇ ਕੋਲੋਂ ਦੋ ਐਕਟਿਵਾ ਤੇ ਦਸ ਪੇਟੀਆਂ ਸ਼ਰਾਬ ਦੀਆਂ ਬਰਾਮਦ ਹੋਈਆਂ ਨੇ। ਨਵਾਂ ਸ਼ਹਿਰ ਪੁਲਿਸ ਨੇ ਮਾਮਲੇ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਕੋਈ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਏਐਸਆਈ ਸਤਨਾਮ ਸਿੰਘ ਨੂੰ ਕਿ ਦੋ ਬੰਦੇ ਅਮਨਦੀਪ ਸਨ of Karnail Singh ਵਾਸੀ ਪਿੰਡ ਮਹਿਲ ਖੁਰਦ ਤੇ ਬਲਵੀਰ ਰਾਮ ਸਨ of ਮੇਲੀ ਰਾਮ ਵਾਸੀ ਲੱਖ ਦਾ ਤੱਪੀ ਵਾਲੀ ਗਲੀ, ਗੜਸ਼ੰਕਰ ਰੋਡ, ਨਵਾਂ ਸ਼ਹਿਰ ਵੀ ਸ਼ਰਾਬ ਵੇਚਣ ਦਾ ਇਲੀਗਲ ਧੰਦਾ ਕਰਦੇ ਨੇ ਤੇ ਆਪਣੇ ਇਹਨਾਂ ਨੇ ਘਰ ਦੇ ਵਿੱਚ ਵੀ ਸ਼ਰਾਬ ਲੁਕੋ ਛੁਪੋ ਕੇ ਰੱਖੀ ਹੋਈ ਹੈ। ਜਿਹਦੇ ਕਾਰਵਾਈ ਕਰਦੇ ਹੋਏ ਨਾਕਾ ਲਾ ਕੇ ਦੋਨਾਂ ਨੂੰ ਸਕੂਟਰੀ ਉੱਤੇ ਫੜਿਆ, ਜਿਹਦੇ ਵਿੱਚੋਂ ਵੀਹ ਬੋਤਲਾਂ ਸ਼ਰਾਬ ਦੀਆਂ ਬਰਾਮਦ ਹੋਈਆਂ। ਉਹ ਤੋਂ ਬਾਅਦ ਉਹਨਾਂ ਦੀ ਪੁੱਛਗਿੱਛ ਦੌਰਾਨ ਤੇ ਉਹਨਾਂ ਦੇ ਘਰ ਦੇ ਵਿੱਚੋਂ ਹੋਰ ਸ਼ਰਾਬ ਦੀ ਬਰਾਮਦ ਹੋਈ।
ਇਹ ਸ਼ਰਾਬ ਕੀ ਪੰਜਾਬ ਦਾ ਸੀ, ਚੰਡੀਗੜ੍ਹ ਸ਼ਰਾਬ?
ਪੰਜਾਬ ਦਾ ਸ਼ਰਾਬ ਸੀ।
ਪੰਜਾਬ ਸ਼ਰਾਬ ਸੀ।
ਹਾਂ, ਮਾਮਲਾ ਆਪਾਂ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਦਾ ਪਰਚਾ ਦਰਜ ਕੀਤਾ ਦੋਨਾਂ ਦੇ ਖਿਲਾਫ।
ਮਾਮਲਾ ਕੀ ਦਰਜ ਕੀਤਾ ਜਾ ਰਿਹਾ ਹੈ? ਇਹ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧਿਤ ਨਹੀਂ ਹੈ ਇਹਨਾਂ ਦੇ?
ਨਹੀਂ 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 ਕੋਈ ਨਹੀਂ, ਨਹੀਂ ਕੋਈ ਨਹੀਂ।
ਇਹ ਕੋਈ ਸੰਬੰਧ ਨਹੀਂ ਹੈ।
ਗ੍ਰਿਫਤਾਰ ਕਰ ਲਏ ਦੋਨੋਂ ਨੂੰ?
ਗ੍ਰਿਫਤਾਰ ਕਰ ਲਏ ਜੀ, ਪੇਸ਼ ਕਰਨੇ ਆ ਹੁਣ ਕੋਰਟ 'ਚ।
ਪੇਸ਼ ਕਰਤੇ ਕੋਰਟ? ਪੇਸ਼ ਕਰਨਾ ਕੋਰਟ।
ਟੋਟਲ ਇੱਕ ਸੌ ਵੀਹ ਬੋਤਲਾਂ ਨੇ, ਦਸ ਪੇਟੀਆਂ ਹੋ ਗਈਆਂ, ਤਿੰਨ ਬ੍ਰਾਂਡ ਨੇ, ਅੱਡ ਅੱਡ ਬ੍ਰਾਂਡ ਨੇ।
ਅੱਛਾ ਜੀ। ਕਿਹੜੇ ਕਿਹੜੇ ਬ੍ਰਾਂਡ ਨੇ?
ਇੱਕ ਤਾਂ ਬੈਰਲ ਸਿਲੈਕਟਾ ਰੋਇਲ ਸਟੈਗ ਦੀ ਤੇ ਗ੍ਰੈਂਡ ਅਫੇਅਰ ਤੇ ਅਫਸਰ ਚੋਇਸ, ਤਿੰਨ ਬ੍ਰਾਂਡ ਨੇ।
ਤਿੰਨ।
ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਗੁਰਸਿੱਖ ਅਸਿਸਟੈਂਟ ਪ੍ਰੋਫੈਸਰ ਸਾਈਬਰ ਠੱਗੀ ਦੇ ਸ਼ਿਕਾਰ ਹੋਈ ਹੈ ਅਤੇ ਸਾਈਬਰ ਠੱਗਾਂ ਦੇ ਵੱਲੋਂ ਉਸ ਦੇ ਖਾਤੇ ਦੇ ਵਿੱਚੋਂ ਨੱਬੇ ਹਜ਼ਾਰ ਦੇ ਕਰੀਬ ਦੀ ਰਾਸ਼ੀ ਜਿਹੜੀ ਹੈ ਆਪਣੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਵਾਈ ਲਈ ਗਈ ਹੈ। ਇਸੇ ਦੇ ਸੰਬੰਧੀ ਉਹਨਾਂ ਕਿਹਾ ਹੈ ਕਿ ਆਨਲਾਈਨ ਐਪ ਤੋਂ ਜਾਣਕਾਰੀ ਤੋਂ ਗੁਰੇਜ਼ ਕਰੋ, ਵਰਨਾ ਤੁਸੀਂ ਸਾਈਬਰ ਠੱਗੀ ਦਾ ਸ਼ਿਕਾਰ ਹੋ ਜਾਓਗੇ। ਅਸਿਸਟੈਂਟ ਪ੍ਰੋਫੈਸਰ ਸਰਪ੍ਰੀਤ ਕੌਰ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਇੱਕ ਆਨਲਾਈਨ ਸਟੱਡੀ ਅਤੇ ਹੋਮ ਟਿਊਟਰ ਦੀ ਨੌਕਰੀ ਦੇ ਲਈ ਅਪਲਾਈ ਕਰਨ ਸੰਬੰਧੀ ਜਾਣਕਾਰੀ ਲਈ ਸੀ ਅਤੇ ਇੱਕ ਸੋਸ਼ਲ ਐਪ ਦੇ ਵਿਜ਼ਿਟ ਕੀਤਾ, ਜਿੱਥੇ ਕਿ ਉਹਨਾਂ ਨੂੰ ਭਰੋਸੇ ਦੇ ਵਿੱਚ ਲੈਂਦੇ ਹੋਏ ਸਾਈਬਰ ਠੱਗਾਂ ਦੇ ਵੱਲੋਂ ਆਨਲਾਈਨ ਆਈਡੀ ਕਾਰਡ ਅਤੇ ਫੋਨ ਤੇ ਗੱਲ ਕਰਨ ਵਾਲੇ ਨੇ ਖੁਦ ਹੀ ਆਈਡੀ ਕਾਰਡ ਦਿਖਾ ਕੇ ਆਪਣੇ ਖਾਤੇ ਦੇ ਵਿੱਚੋਂ ਚਾਰ ਵਾਰੀਆਂ ਦੇ ਵਿੱਚ ਨੱਬੇ ਹਜ਼ਾਰ ਰੁਪਏ ਟ੍ਰਾਂਸਫਰ ਕਰਵਾ ਕੇ ਠੱਗੀ ਮਾਰ ਲਈ ਹੈ।
ਨਾਮ ਸਰਪ੍ਰੀਤ ਕੌਰ ਆ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਜੌਬ ਕਰ ਰਹੀ ਹਾਂ।
ਅੱਛਾ, ਤੁਹਾਡੇ ਨਾਲ ਕਿਹੜੀ ਠੱਗੀ ਹੋਈ ਤੇ ਕਿਸ ਤਰੀਕੇ ਨਾਲ ਹੋਈ, ਵਿਸਤਾਰ ਵਿੱਚ?
ਅਹ ਮੇਰੇ ਨਾਲ ਬਾਈਜੂ ਕੰਪਨੀ ਵੱਲੋਂ ਜਿਹੜੇ ਫਰਾਡ ਸੀਗੇ, ਉਹਨਾਂ ਦੀ ਮੈਨੂੰ ਐਡਵਰਟਾਈਜ਼ਮੈਂਟ ਦੇ ਥਰੂ, ਉਹਨਾਂ ਦੀ ਕਾਲ ਦੇ ਥਰੂ ਉਹਨਾਂ ਨੇ ਮੇਰੇ ਤੋਂ ਕੁਝ ਇੰਸਟਾਲਮੈਂਟਸ ਦੇ ਵਿੱਚ ਪੈਸੇ ਜਿਹੜੇ ਸੀਗੇ ਉਹਨਾਂ ਨੇ ਮੇਰੇ ਤੋਂ ਲਏ, ਜਿਹੜੇ ਉਹਨਾਂ ਜਿਹਦੇ ਵਾਸਤੇ ਉਹਨਾਂ ਨੇ ਖਾਤਾ ਪ੍ਰੋਵਾਈਡ ਕੀਤਾ ਸਾਰਾ ਕੁਝ। ਐਂਡ ਇੱਥੋਂ ਤੱਕ ਕਿ ਉਹਨਾਂ ਨੇ I D, fake I D cards ਵੀ ਬਣਾਏ ਹੋਏ ਸੀ, ਜਿਹੜੇ ਕਿ ਸੇਮ ਬਾਈਜੂ ਐਪ ਜਿਹੜੀ ਹੈ ਉਹਦੇ ਵਾਂਗੂ ਹੀ ਸੀਗੇ। ਉਹਨਾਂ ਦਾ ਐਡਵਰਟਾਈਜ਼ਮੈਂਟ ਜਿਹੜੀ ਹੈ ਉਹ YouTube ਤੇ, Instagram ਤੇ, Facebook ਤੇ ਐਵੇਂ ਦੀਆਂ ਸ਼ੋਅ ਹੁੰਦੀਆਂ ਰਹਿੰਦੀਆਂ, ਤੇ ਇਹ ਜਿਹੜੀ ਐਪ ਹੈ ਇਹ ਵੀ YouTube ਤੇ ਸ਼ੋਅ ਹੋ ਰਹੀ ਸੀਗੀ। ਤੇ ਜਦੋਂ ਹੀ ਉਹ ਐਪ ਤੇ ਆਟੋਮੈਟਿਕ ਆਟੋਮੈਟਿਕਲੀ ਕਲਿੱਕ ਹੋਇਆ, ਆਪੇ ਹੀ ਕਲਿੱਕ ਹੋਇਆ, ਜਿਵੇਂ ਐਪ ਖੁੱਲ ਜਾਂਦੀ ਹੈ ਕਈ ਵਾਰੀ ਕੋਈ ਵੀ ਐਪ, ਤੇ ਉਦੋਂ ਉਹ WhatsApp ਤੇ ਟ੍ਰਾਂਸਫਰ ਹੋ ਕੇ ਉਹ ਇੱਕ ਨੰਬਰ ਦੇ ਥਰੂ ਉਹਨਾਂ ਨੂੰ ਮੈਸੇਜ ਸੈਂਡ ਹੋ ਗਿਆ ਕਿ "Give me more information regarding this." ਉਸ ਤੋਂ ਬਾਅਦ ਉਹਨਾਂ ਨੇ ਉਹਦੇ ਰਿਗਾਰਡਿੰਗ ਹੋਰ ਇਨਫੋਰਮੇਸ਼ਨ WhatsApp ਤੇ ਭੇਜਣੀ ਸ਼ੁਰੂ ਕਰ ਦਿੱਤੀ ਜੀ।
ਤਾਂ ਕਿੰਨੇ ਦੀ ਠੱਗੀ?
ਪਹਿਲਾਂ ਤੇ ਉਹਨਾਂ ਨੇ ਇੱਕੀ ਸੌ ਰੁਪਇਆ ਲਿਆ ਸੀਗਾ, ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਰਜਿਸਟ੍ਰੇਸ਼ਨ ਵਾਸਤੇ ਲੈ ਰਹੇ ਹਾਂ, ਤੇ ਉਹਨਾਂ ਉਹਦੇ ਵਿੱਚੋਂ ਸੌ ਰੁਪਏ ਜਿਹੜੇ ਆ ਉਹ ਡਿਡਕਟ ਕੀਤੇ ਜਾਣਗੇ ਤੇ ਅੱ- ਜਿਹੜੇ ਬਾਕੀ ਦੋ ਹਜ਼ਾਰ ਆ ਉਹ ਤੁਹਾਨੂੰ ਅਕਾਊਂਟ ਵਿੱਚ ਤੁਹਾਡਾ ਸਾਰਾ ਪ੍ਰੋਸੈਸ ਖਤਮ ਹੋਣ ਤੋਂ ਬਾਅਦ ਤੁਹਾਨੂੰ ਮਿਲ ਜਾਏਗਾ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਇੰਸ਼ੋਰੈਂਸ ਕੰਪਨੀ ਵੱਲੋਂ ਹੀ ਆਪਣੇ ਹੀ ਜਾਂ ਫਿਰ ਕਿਸੇ ਬੰਦੇ ਨੂੰ ਜਾਂ ਕਿਹਾ ਹੋਏਗਾ ਜਿਹੜਾ ਕਿ ਇੰਸ਼ੋਰੈਂਸ ਕੰਪਨੀ ਵੱਲੋਂ ਗੱਲ ਕਰਦਾ ਸੀ, ਤੇ ਉਹਨੇ ਵੀ ਸੇਮ ਐਵੇਂ ਹੀ ਇੰਸ਼ੋਰੈਂਸ ਕੰਪਨੀ ਦੇ ਨਾਮ ਤੇ ਕਿ ਉਹ ਗੈਜਟਸ ਪ੍ਰੋਵਾਈਡ ਕਰਦੇ ਆ ਸਾਰਾ ਕੁਝ ਆਨਲਾਈਨ ਟਿਊਟਰਿੰਗ ਵਾਸਤੇ, ਕੰਪਿਊਟਰ ਵਗੈਰਾ, ਤੇ ਉਹਦੇ ਵਾਸਤੇ ਜਿਹੜਾ ਕੋਰੀਅਰ ਹੈ ਉਹ ਬੈਂਗਲੌਰ ਤੋਂ ਇੱਥੇ ਆਏਗਾ ਤੇ ਉਹਦੇ ਵਿੱਚ ਤੁਹਾਨੂੰ ਬਾਰਾਂ ਹਜ਼ਾਰ ਛੇ ਸੌ ਪੰਜਾਹ ਕੁਝ ਇੱਦਾਂ ਉਹਦੀ ਜਿਹੜੀ ਇੰਸ਼ੋਰੈਂਸ ਕਰਵਾਉਣੀ ਪਏਗੀ ਦੋ ਸਾਲ ਦੀ, ਜਿਹਦੇ ਚੋਂ ਛੇ ਸੌ ਪੰਜਾਹ ਤੇ ਤੁਹਾਡੇ ਇੰਸ਼ੋਰੈਂਸ ਦੇ ਕੱਟੇ ਜਾਣਗੇ ਤੇ ਜਿਹੜੇ ਬਾਰਾਂ ਹਜ਼ਾਰ ਹੈ ਉਹ ਸਾਰਾ ਪ੍ਰੋਸੈਸ ਕੰਪਲੀਟ ਹੋਣ ਤੋਂ ਬਾਅਦ ਵਾਪਸ ਆਏਗਾ।
ਮੁਕਤਸਰ ਸਾਹਿਬ ਦੇ ਵਿੱਚ ਚੋਰ, ਲੁਟੇਰਿਆਂ, ਝਪਟਮਾਰਾਂ ਤੇ ਤਸਕਰਾਂ ਦੀਆਂ ਖੁੱਲ੍ਹੇਆਮ ਅਪਰਾਧਿਕ ਗਤੀਵਿਧੀਆਂ ਜੁੜੀਆਂ ਨੇ, ਉਸ ਦੇ ਚਲਦੇ ਹੁਣ ਸਥਾਨਕ ਸ਼ਹਿਰ ਦੀ ਐਮਐਲਏ ਸਟਰੀਟ ਵੀ ਸੁਰੱਖਿਅਤ ਨਹੀਂ ਰਹੀ ਹੈ। ਇਸ ਸੜਕ ਤੇ ਸਵੇਰ ਦੇ ਸਮੇਂ ਤਿੰਨ ਚਾਰ ਘੰਟੇ ਬੈਠ ਕੇ ਲੋਕਾਂ ਤੋਂ ਭੀਖ ਮੰਗਣ ਵਾਲੀ ਬਜ਼ੁਰਗ ਅਤੇ ਬਿਮਾਰ ਅਵਸਥਾ ਵਾਲੀ ਔਰਤ ਇਸ ਵਾਰ ਨਸ਼ੇੜੀ ਚੋਰਾਂ ਦੇ ਸ਼ਿਕਾਰ ਬਣੀ ਹੈ। ਲੋਕਾਂ ਦੇ ਵੱਲੋਂ ਤਰਸ ਦੇ ਆਧਾਰ ਤੇ ਦਿੱਤੇ ਜਾਂਦੇ ਪੰਜ ਪੰਜ ਰੁਪਏ ਦੇ ਨਾਲ ਇਕੱਠੇ ਕੀਤੇ ਗਏ ਨੌਂ ਸੌ ਰੁਪਏ ਵਾਲਾ ਇਸ ਔਰਤ ਦਾ ਸਾਰਾ ਡੱਬਾ ਹੀ ਅਣਪਛਾਤੇ ਲੁਟੇਰਿਆਂ ਨੇ ਲੁੱਟ ਜਿਹੜੇ ਨੇ ਉਹ ਲੁੱਟ ਕੇ ਫਰਾਰ ਹੋ ਗਏ ਨੇ। ਹੁਣ ਸ਼ਹਿਰ ਦੀ ਸਭ ਤੋਂ ਵੀਵੀਆਈਪੀ ਅਤੇ ਅਤਿਅੰਤ ਸੁਰੱਖਿਅਤ ਸਮਝੀ ਜਾਂਦੀ ਇਸ ਸੜਕ ਤੇ ਵੱਖ-ਵੱਖ ਸੁਰੱਖਿਆ ਏਜੰਸੀ, ਜਿੱਥੇ ਕਿ ਪੁਲਿਸ ਫੋਰਸ, ਪੀਸੀਆਰ ਅਤੇ ਹੋਰ ਵੀ ਵੀਆਈਪੀ ਸੁਰੱਖਿਆ ਦੇ ਵਿੱਚ ਜਿਹੜੇ ਕਰਮਚਾਰੀ ਲੱਗੇ ਹੋਏ ਨੇ, ਅਧਿਕਾਰੀਆਂ ਦਾ ਵੀ ਆਉਣ ਜਾਣ ਲਗਾਤਾਰ ਹੋਣ ਦੇ ਬਾਵਜੂਦ ਇੱਥੇ ਇਹ ਘਟਨਾ ਜਿਹੜੀ ਹੈ ਵਾਪਰੀ ਹੈ, ਜੋ ਕਿ ਬਹੁਤ ਹੀ ਸ਼ਰਮਨਾਕ ਹੈ। ਹੁਣ ਘਟਨਾ ਤੇ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ।
मंजू देवी।
ਇੱਕ ਇੱਥੇ ਰੋਜ਼ ਬੈਠਦੀ ਆ ਕੇ?
हाँ, रोज।
ਤੇਰੇ ਪੈਸਿਆਂ ਨਾਲ ਕੀ ਹੋਇਆ ਸੀ?
वो नौ सौ रुपये लेके चला गया।
ਕਿੰਨੇ ਪੈਸੇ ਸੀ?
नौ सौ।
ਡੱਬੇ 'ਚ ਹੀ ਪਏ ਸੀ?
हाँ, डब्बा शुद्ध लेके गया।
ਪੈਸੇ ਕਿੱਥੋਂ ਆਏ ਸੀ?
वो तो हम लोग मांग के लेके आता है, तो वहाँ से लेके गया।
ਫਿਰ ਤੂੰ ਆਈ ਵੀ ਨਹੀਂ ਹਨਾ ਉਸ ਤੋਂ ਬਾਅਦ?
ना, वो दोबारा छोरा नहीं आई।
ਹੁਣ ਡਰ ਲੱਗਦਾ ਇੱਥੇ ਬੈਠੀ ਨੂੰ?
हाँ, डर तो लगता है, की करेगा, वो तो डंडा लेके आती हूँ, देखो।
ਡੰਡਾ ਵੀ ਦਿਖਾਇਓ ਆਪਣਾ ਚੁੱਕ ਕੇ।
हाँ, यही तो डंडा एक।
ਅੱਛਾ।
ਬੀਤੇ ਦੋ ਦਿਨ ਪਹਿਲਾਂ ਸਮਰਾਲਾ ਦੇ ਨੇੜਲੇ ਪਿੰਡ ਲਲਕਲਾਂ ਦੇ ਇੱਕ ਪਰਿਵਾਰ ਦੇ ਵੱਲੋਂ ਸਮਰਾਲਾ ਪੁਲਿਸ ਦੇ ਕੋਲ ਇੱਕ ਸ਼ਿਕਾਇਤ ਦਿੱਤੀ ਗਈ ਸੀ। ਉਹਨਾਂ ਦੀ ਬਜ਼ੁਰਗ ਮਾਤਾ ਸੁਰਿੰਦਰ ਕੌਰ, ਜਿਨ੍ਹਾਂ ਦੀ ਉਮਰ ਅਠਾਹਠ ਸਾਲ ਹੈ, ਉਹ ਲਾਪਤਾ ਨੇ। ਸੁਰਿੰਦਰ ਕੌਰ ਪਿੰਡ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ, ਜੋ ਕਿ ਪਿਛਲੇ ਸਤਰਾਂ ਮਈ ਤਰੀਕ ਦੁਪਹਿਰ ਸਾਢੇ ਤਿੰਨ ਵਜੇ ਤੋਂ ਲਾਪਤਾ ਹੈ, ਜਿਸ ਦੀ ਭਾਲ ਸਾਰੇ ਪਿੰਡ ਦੇ ਵੱਲੋਂ ਕੀਤੀ ਜਾ ਰਹੀ ਹੈ। ਹੁਣ ਪਿੰਡ ਦੇ ਸਰਪੰਚ ਦੇ ਵੱਲੋਂ ਜਦੋਂ ਪਿੰਡ ਦੇ ਵਿੱਚ ਲੱਗੇ ਹੋਏ ਕੈਮਰਿਆਂ ਦੀ ਜਾਂਚ ਕੀਤੀ ਗਈ ਤਾਂ ਬਜ਼ੁਰਗ ਔਰਤ ਪਿੰਡ ਦੇ ਇੱਕ ਘਰ ਦੇ ਵਿੱਚ ਕੰਮ ਕਰਨ ਜਾਂਦੀ ਤਾਂ ਦਿਖਾਈ ਦੇ ਰਹੀ ਹੈ, ਪਰ ਉਸ ਤੋਂ ਬਾਅਦ ਉਹ ਘਰ ਦੇ ਵਿੱਚੋਂ ਬਾਹਰ ਨਹੀਂ ਆਉਂਦੀ, ਜਿਸ ਦੀ ਸੂਚਨਾ ਜਿਹੜੀ ਹੈ ਪੁਲਿਸ ਨੂੰ ਤੁਰੰਤ ਦਿੱਤੀ ਗਈ ਅਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਪਿੰਡ ਦੇ ਹੀ ਇੱਕ ਘਰ ਦੀ ਤਲਾਸ਼ੀ ਲਈ ਰਸੋਈ ਦੇ ਵਿੱਚ ਸੁਰਿੰਦਰ ਕੌਰ ਦੀ ਲਾਸ਼ ਹੁਣ ਬਰਾਮਦ ਹੋ ਗਈ। ਪੁਲਿਸ ਦੇ ਵੱਲੋਂ ਘਰ ਦੇ ਮਾਲਕ ਜਿੰਦਰ ਸਿੰਘ ਮੌਂਟੀ ਦੇ ਭਤੀਜੇ ਤੇ ਪਰਚਾ ਦਰਜ ਕਰ ਦਿੱਤਾ ਗਿਆ ਹੈ। ਲਾਸ਼ ਨੂੰ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਹੈ।
ਜੀ ਇਹ ਸੀ, ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ, ਪਹਿਲਾਂ ਵੀ ਜਾਂਦੀ ਸੀ ਜੀ। ਇਹਨਾਂ ਦੇ ਆਪਣੇ ਕੋਲ ਆ ਮੋਤੀ ਜਿੰਦਰ ਕਹਿੰਦੇ ਨੇ, ਉਹਨਾਂ ਦੇ ਘਰਾਂ ਕੰਮ ਕਰਨ ਗਈ ਹੈ, ਘਰਾਂ ਦੱਸ ਕੇ ਗਈ ਹੈ ਜੀ। ਠੀਕ ਹੈ ਜੀ, ਦੱਸ ਕੇ ਗਈ ਆ ਤੇ ਉਹ ਤੋਂ ਬਾਅਦ ਸਾਨੂੰ ਦੋ ਦਿਨ ਮਾਤਾ ਸਾਡੀ ਘਰਾਂ ਨਹੀਂ ਆਈ ਹੈਗੀ। ਸਤਾਰਾਂ ਤਰੀਕ ਦੀ ਸਾਢੇ ਤਿੰਨ ਵਜੇ ਦੀ ਗੱਲ ਆ ਜੀ। ਅਸੀਂ ਕੱਲ ਸਾਰੇ ਪਿੰਡ ਦੇ ਕੈਮਰੇ ਚੈੱਕ ਕਰੇ, ਉਹ ਪਿੰਡ ਤੋਂ ਬਾਹਰ ਨਹੀਂ ਸੀ ਗਈ, ਉਹ ਸਿਰਫ ਉਨੇ ਕੁ ਏਰੀਏ 'ਚ ਗਾਇਬ ਹੋ ਗਈ ਸੀ। ਸਾਰੇ ਪੰਚ ਸਰਪੰਚ ਸਾਡੇ ਨਾਲ ਸੀ, ਕੈਮਰੇ ਦੇਖੇ ਨੇ ਜੀ। ਠੀਕ ਹੈ ਜੀ। ਤੇ ਕੱਲ ਪੁਲਿਸ ਨੇ ਕੀ ਕਰਿਆ ਜੀ, ਲਾਸ਼ ਕੱਢ ਲਈ ਜੀ ਉਹਨਾਂ ਦੇ ਘਰ ਤੋਂ, ਰਸੋਈ ਦੇ ਥੱਲੇ ਤੋਂ, ਜਦ ਕਿ ਸਾਰੇ ਘਰ ਦੇ ਉੱਥੇ ਕੋਲ ਸੀ।
ਆਪਣੀ ਰਸੋਈ 'ਚ ਲਾਸ਼ ਪਈ ਹੋਵੇ, ਆਪਾਂ ਨੂੰ ਪਤਾ ਨਾ ਹੋਵੇ ਵੀ ਘਰ 'ਚ, ਹਨਾ ਜੀ। ਸਾਰੇ ਧੀਆਂ ਭੈਣਾਂ ਉਹਨਾਂ ਦੇ ਘਰਾਂ ਗਏ, ਉਹਨਾਂ ਦੇ ਘਰਾਂ ਕੋਈ ਪ੍ਰੋਗਰਾਮ ਸੀ ਜੀ, ਡੈਥ ਹੋ ਗਈ ਸੀ ਉਹਨਾਂ ਦੇ ਜੀ। ਉਹ ਘਰਾਂ ਰਿਸ਼ਤੇਦਾਰ ਦੇ ਰਸੋਈ 'ਚ ਪੈਰਾਂ 'ਚ ਲਾਸ਼ ਪਈ ਸੀ ਜੀ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ। ਇਹ ਹੀ ਮਾਰਿਆ ਗਿਆ ਇੱਕ ਮੁੰਡਾ ਜੀ, ਉਹਨਾਂ ਦੇ ਰਿਸ਼ਤੇਦਾਰ ਆਇਆ ਵਾ ਸੀ ਜੀ, ਇੱਕ ਉਹਨਾਂ ਦਾ ਪਿਓ ਮੁੰਡੇ ਦਾ। ਇਹ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ, ਆਪਦੀ ਮਤਲਬ ਕਿ ਘਰ ਵਾਲੀ ਨੂੰ ਮਾਰਨ ਲੱਗਿਆ ਸੀ। ਹਾਂ, ਘਰ ਵਾਲੀ ਨੂੰ ਮਾਰਨ ਲੱਗੇ ਸੀ। ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ, ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਲ ਘੁੱਟ ਕੇ ਮਾਰ।
ਕੌਣ ਚਲੇ ਗਏ?
ਉਹਨਾਂ ਦੇ ਘਰਾਂ ਕੰਮ ਕਰਨ ਜਾਂਦੇ ਸੀ, ਮੰਮੀ ਨੂੰ ਪਤਾ ਨਹੀਂ ਸੀ ਵੀ ਉਹ ਲੜਦੇ ਨੇ ਜੀ, ਵੀ ਉਹਨੂੰ ਮਾਰਨ ਲੱਗੇ ਨੇ, ਤੇ ਮੰਮੀ ਅੰਦਰ ਵੜ ਗਈ, ਬਸ ਉਹਨਾਂ ਨੇ ਮਾਰਤਾ ਜੀ। ਤੇ ਉੱਧਰੋਂ ਕੀ ਹੋਇਆ, ਮੇਰਾ ਬਾਪੂ ਉੱਧਰੋਂ ਪੁਲ ਤੋਂ ਆ ਰਿਹਾ ਸੀ ਜੀ, ਜਿਹੜੀ ਉਹਨਾਂ ਦੀ ਮੰਮੀ ਸੀ ਉਹਨੂੰ ਮੇਰੇ ਗਲ ਘੁੱਟ ਕੇ ਬੀਚ ਮਾਰ ਰਹੇ ਸੀ ਮੇਰੇ ਬਾਪੂ ਨੂੰ, ਉਹਨੇ ਹੱਥ ਮਾਰਿਆ, ਕਹਿੰਦੇ ਮੈਨੂੰ ਛਡਾ ਲਓ। ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ, ਜਿਹੜੀ ਉਹਨਾਂ ਦੀ ਬੁੜੀ ਸੀ ਜੀ, ਠੀਕ ਹੈ, ਚੱਕ ਕੇ ਪਾਇਆ ਮੇਰੇ ਬਾਪੂ ਨੂੰ, ਉਹਨਾਂ ਨੇ ਚਾਹ ਵੀ ਪਿਲਾਈ ਆ ਜੀ। ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ, ਉਹ ਮੁੰਡੇ।
ਘਰੇ ਉਹ ਪਤਨੀ ਸੀ ਮੇਰੀ, ਉਹ ਸੱਠ ਬਾਹਠ ਸਾਲ ਦੀ। ਮੇਰੇ ਤਿੰਨ ਬੱਚੇ ਆ, ਇੱਕ ਕਾਕਾ, ਦੋ ਗੁੱਡੀਆਂ ਜੀ। ਹੋਇਆ ਕਿ ਕੰਮ ਆ ਜਿਵੇਂ ਜਾਂਦੀ ਅੱਗੇ ਕੰਮ ਕਰਨ ਜਾਂਦੀ ਆ ਉਹਨਾਂ ਦੇ ਬ- ਆਪਣੇ ਵੀ ਤੇ ਸੋਲਾਂ ਸਤਾਰਾਂ ਸਾਲ ਤੋਂ ਕਿਸੇ ਕਿਸੇ ਦੇ ਕੋਲ ਕਿਸੇ ਦੇ ਜਾਂਦੀ, ਉਹਨਾਂ ਦੇ ਹੁਣ ਲਗਾਤਾਰ ਤਿੰਨ ਚਾਰ ਦਿਨ ਹੋ ਗਏ ਸੀ ਕੰਮ ਕਰ। ਉਹਦਾ ਆਪਸ ਵਿੱਚ ਹੀ ਭਾਈਆਂ ਭਾਈਆਂ ਦਾ ਰੌਲਾ ਸੀ।
ਪੰਜਾਬ ਵਿਸ਼ੇਸ਼ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਦੇ ਲਈ ਜੁੜੇ ਰਹੋ India News Punjab ਹਿਮਾਚਲ ਦੇ ਨਾਲ।